Hello guys, welcome to my new vlog. ਸਵਾਗਤ ਕਰਦਾ ਆਪਣਾ ਵਲੌਗ ਦੇ ਵਿੱਚ। ਤੇ ਚੈੱਕ ਕਰੋ, ਵਧੀਆ ਲੱਗਦਾ ਪਰਨਾ? ਇਹ ਇੰਦਰ ਨੇ ਖੋਲਿਆ ਸੀ, ਉਹ ਪਰਨਾ ਮੈਂ ਸਿਰ ਤੇ ਰੱਖ ਲਿਆ ਤੇ ਮੈਂ ਚੈੱਕ ਕਰੀਏ ਭਲਾ ਕਿੱਦਾਂ ਲੱਗਦਾ। ਤੁਸੀਂ ਦੱਸੋ ਕਮੈਂਟ ਕਰਕੇ ਸਹੀ ਲੱਗਦਾ। ਜੇ ਸਹੀ ਲੱਗਦਾ ਤੁਸੀਂ ਕਹੋਗੇ ਤੇ ਫਿਰ ਮੈਂ ਪਰਨਾ ਬੰਨਿਆ ਕਰੂੰ ਨਾਲ ਇਦਾਂ ਹੀ। ਮਾੜੇ ਮਾੜੇ ਵਾਲ ਰੱਖ ਲਾਂਗੇ ਨਾ, ਜ਼ਿਆਦਾ ਨਾ ਰੱਖਾਂਗੇ ਵੱਡੇ, ਕੋਈ ਥੋੜ੍ਹੇ ਥੋੜ੍ਹੇ ਰੱਖ ਲਾਂਗੇ ਪਰਨਾ ਬੰਨਣ ਜੋਗੇ। ਤੇ ਬਾਕੀ ਸਵੇਰ ਦਾ ਵਲੌਗ ਨਹੀਂ ਚਾਲੂ ਕੀਤਾ, ਹੁਣ ਚਾਲੂ ਕੀਤਾ। ਹੁਣ ਨਹਾ ਨੂਹ ਕੇ ਬਾਕੀ ਦਾ ਵਲੌਗ ਬਾਅਦ ਚ ਕੰਟੀਨਿਊ ਕਰਾਂਗੇ। ਤੇ ਬਾਕੀ ਮੂੰਹ ਪੱਕਾ ਭਾਵੇਂ ਜ਼ਬਾਨ ਜੀ ਜਾਂ ਕਰਕੇ ਬੋਲਣ ਨਹੀਂ ਜਾਣ ਡਿਆ, ਛਾਲੇ ਹੋਏ ਆ। ਬਸ ਕਰਦਾ ਬਾਅਦ ਵਲੌਗ ਕੰਟੀਨਿਊ, ਪਰ ਨਹਾ ਨੂੰ ਲਈ ਫਰੈਸ਼ ਫਰੁਸ਼ ਹੋ ਲਈਏ ਕਰਾਂ। ਤੇ ਪਰਨਾ ਪਰਨਾ ਜਿਹੜਾ ਕਰਾਂ, ਦੱਸੋ ਕਿੱਦਾਂ ਲੱਗਣ ਡਿਆ ਵਾ। ਫਿਰ ਉਸ ਹਿਸਾਬ ਨਾਲ ਪਹਿਲੋਂ ਬੰਨ ਹੁੰਦਾ ਮੈਂ, ਫਿਰ ਹਟ ਗਿਆ ਵਿੱਚੋਂ, ਹੁਣ ਫੇਰ ਬੰਨਿਆ ਕਰਾਂਗੇ ਰੁਕ ਲੱਗਾ ਤੇ। ਮਤਲਬ ਵੀ ਜੇ ਸਹੀ ਲੱਗਾ ਤੁਸੀਂ ਕਹੋ ਕਿ ਕਮੈਂਟ ਕਰਕੇ ਦੱਸੋ। ਇਸ ਹੁਣ ਹੋ ਗਈਆਂ ਸ਼ਾਮਾਂ, ਹੁਣ ਫਿਰਦੇ ਆ ਬਾਹਰ ਮੈਂ ਤੇ ਲਾਈਕ ਕਰੋ, ਲਾਈਕ ਠੋਕੋ।
ਲਾਈਕ
ਜਿੰਨਾ ਲਾਈਕ ਕਰੋਗੇ ਸਾਡੀ ਵੀਡੀਓ ਮਸਾ ਗਾਂਹ ਰੈਂਕ, ਹਾਂ ਰੈਂਕ ਕਰੂਗੀ ਵੀਡੀਓ ਸਾਡੀ।
ਮਾਂ ਕਾਲ ਕਸਮ ਦਬਾ ਕੇ ਲਾਈਕ ਔਰ ਸ਼ੇਅਰ ਠੋਕ ਦੀ।
ਵੀਡੀਓ ਰੈਂਕ ਕਰੂਗੀ ਤੇ ਸਾਨੂੰ ਐਪਰੀਸ਼ੀਏਟ ਹੋਵਾਂਗੇ ਅਸੀਂ, ਗਾਂਹ ਹੋਰ ਵਧੀਆ ਵਧੀਆ ਵੀਡੀਓ ਬਣਾਵਾਂਗੇ। ਤਾਂ ਕਰਕੇ ਸਾਡੀ ਕਮੇਡੀ ਵਾਲੀ ਵੀਡੀਓ ਤੇ ਲਾਈਕ ਕਰਿਆ ਕਰੋ ਤੇ ਆਹ ਚੈਨਲ ਤੇ ਵੀ ਲਾਈਕ ਕਰਿਆ ਕਰੋ। ਇੱਥੇ ਤੁਹਾਨੂੰ ਅਸੀਂ ਡੇਲੀ ਅਪਡੇਟ ਦਿਆ ਕਰਨੀ ਆ ਤੇ ਉਹ ਚੈਨਲ ਤੇ ਕਮੇਡੀ ਵੀਡੀਓ ਪਾਇਆ ਕਰਨੀ ਆ। ਤੇ ਗੱਟੂ ਬੈਠਾ ਆ, ਗੱਟੂ, ਉਹ ਗੱਟੂ, ਗੱਟੂ ਵਾਲੀ ਕਲਿੱਪ ਨਹੀਂ ਪਾਉਣਾ।
ਬੱਤੀ ਫਿਰ ਚਲ ਗਈ।
ਕੀ ਕਰਨੀ, ਬੱਤੀ ਕਦੀ ਆ ਜਾਂਦੀ, ਕਦੀ ਚੱਲ ਜਾਂਦੀ, ਕਦੀ ਲਾਈਟ ਆ ਜਾਂਦੀ, ਕਦੀ ਚੱਲ ਜਾਂਦੀ ਹੈ। ਇਹ ਕੀ ਹਿਸਾਬ ਦਾ ਵਾ?
ਇਹ ਗਾਇਸ ਕਨਫਿਊਜ਼ ਹੋ ਗਈ ਲਾਈਟ ਵੀ ਆਈਏ ਕਿ ਰਹਿਣ
ਫਜ ਡੈਡੀ ਹੋਣੀ ਕਹਿਣ ਡਿਆ ਬਾਬਾ ਉਹਨੂੰ ਗੁਰਪਾਲ ਨੂੰ ਪੀਰ ਨਿਗਾਹ ਜਾਣ ਨੂੰ, ਕਹਿੰਦੇ ਚੱਲ ਜਾਣਾ ਕਿਸੇ ਦਿਨ ਆਪਾਂ ਤੇ ਕਣਕ ਕੁਣਕ ਬੀਜ ਲੈ ਛੇਤੀ।
ਕੀ
ਡੈਡੀ ਨੇ ਪਦਾਰਥ ਨੇ ਤੇ ਗੁਰਪਾਲ ਨੇ ਤੇ ਬਾਬੇ ਨੇ ਵਰਨਾ ਦੇ ਚਾਰ ਜਣੇ, ਭਾਵੇਂ ਪੰਜਵਾਂ ਇੱਕ ਨਾਲ ਤੂੰ ਚੱਲ ਜੀ।
ਚਾਰ ਜਣੇ
ਹਾਂ, ਮੂੰਹੋਂ ਨਹੀਂ ਕੱਢਦੇ, ਮਤਲਬ ਜੇ ਰੋਕ ਲੱਗਾ ਤੇ ਜਾਵਾਂਗੇ, ਮਤਲਬ ਮੈਂ ਨਹੀਂ ਜਾਊਂਗਾ, ਇਹ ਜਾਊਗਾ।
ਵੇਲਾਂਗੇ, ਮੂੰਹ ਨਹੀਂ ਕੱਢਦੇ ਪਰ ਵੇਖ
ਤੇ ਹੈਂ ਹੁਸਨ ਨਹੀਂ ਆਇਆ ਬਾਅਦ ਅੱਜ?
ਕੀ ਪਤਾ ਕਿਦਣ ਜਾਣਾ ਉਹਨਾਂ ਨੇ, ਆਪਾਂ ਵੀਡੀਓ ਦਾ ਵੇਖਣਾ ਪੈਣਾ ਨਾ। ਦਿਖਿਆ ਨਹੀਂ
ਅੱਜ ਹੁਸਨ ਵੀ ਨਹੀਂ ਆਇਆ। ਇਹ ਆਇਆ ਨਾ ਤਾਂ ਇਸ ਵੇਲੇ ਨੂੰ ਇੱਥੇ
ਉਹਨਾਂ ਨੂੰ ਘਰੋਂ ਚੁੱਕਣਾ ਪੈਣਾ, ਦੁੱਧ ਲੈਣ ਜਾਵੇ।
ਘਰੋਂ ਘਰੋਂ ਉਠਾਉਣਾ ਪੈਣਾ ਦੁੱਧ ਲੈਣ ਗਿਆ ਨੂੰ। ਹੁਣ ਆਹ ਮੁੰਡਾ ਕਹਿਣ ਡਿਆ ਸੀ ਮੈਨੂੰ ਵਿੱਚ ਨਹੀਂ ਲਿਆ ਵੀਡੀਓ ਦੇ, ਹੁਣ ਇਹਨੂੰ ਮੁੰਡੇ ਨੇ ਆਪਾਂ ਵੀਡੀਓ ਦੇ ਵਿੱਚ ਲੈ ਲੈਣਾ ਵਾ। ਇਹ ਆ ਗਿਆ ਜੀ ਅਜੇ ਪਾਲ, ਅਜੇ ਪਾਲੀ ਨਾ ਕਿ ਅਜੇ ਪ੍ਰੀਤ?
ਕੀ ਹਾਲ ਸਰ ਜੀ? ਕੀ ਹਾਲ ਕਰਨੀ? ਜੋਨਪ੍ਰੀਤ ਸਿੰਘ।
ਜੋਬਨਪ੍ਰੀਤ। ਤੇ ਅਜੇ ਤੈਨੂੰ ਕਾਹਤੋਂ ਕਹਿੰਦੇ ਆ?
ਉਹ
ਰਾਹੇ ਨਾ ਛੋਟਾ ਨਾ ਪਿਆਰ ਨਾਲ ਕਹਿੰਦੇ ਇਹਨੂੰ।
ਅੱਛਾ, ਨਾਂ ਛੋਟਾ ਨਾ ਵਾ ਅਜੇ।
ਹਾਂ ਹਾਂ
ਅੱਛਾ, ਉਹਦਾ ਜੋਬਨਪ੍ਰੀਤ ਆ। ਠੀਕ ਠੀਕ ਹੈ। ਮੈਂ ਨਾ ਇਹਨੇ ਵਾਲ ਰੱਖੇ ਦੇ ਵੱਡੇ ਵੱਡੇ, ਇਹਨੂੰ ਇਹਨੂੰ ਮੈਨੂੰ ਨਹੀਂ ਪਤਾ ਹੈ ਤੇਰਾ ਨਾਂ ਅਜੇ ਹੀ ਆ, ਮੈਂ ਵੈਸੇ ਨੂੰ ਅਜੇ ਕਹਿਣਾ।
ਠੀਕ ਹੈ।
ਉਹ ਸੱਚੀ ਮੈਨੂੰ ਪਤਾ ਲੱਗਾ ਸੱਚੀ ਨਾਂ ਹੀ ਇਹਦਾ ਅਜੇ ਆ, ਮੈਨੂੰ ਨਹੀਂ ਪਤਾ ਹੁੰਦਾ ਪਹਿਲਾਂ।
ਹਾਂ,
ਅਸਲੀ ਨਾਂ ਇਹਦਾ ਜੋਬਨਪ੍ਰੀਤ ਸਿੰਘ ਆ। ਚੱਲ ਕੋਈ ਨਹੀਂ, ਆ ਵਲੌਗ ਵੇਖ ਲਈ ਜਾ ਕੇ।
ਓਕੇ, ਡਨ ਆ।
ਆਹੋ, ਟ੍ਰੇਡਿੰਗ ਕਰਦਾ ਫਿਰ ਅਜੇ?
ਹਾਂ, ਚੱਲਦਾ ਕੰਮ ਆਪਣਾ।
ਇਹ ਮੁੰਡਾ ਟ੍ਰੇਡਿੰਗ ਕਰਦਾ ਵਾ, ਅਸੀਂ ਵਲੌਗ ਟ੍ਰੇਡਰ ਆ ਇਹ ਵੀਰ ਆਪਣਾ, ਤੇ ਅਸੀਂ ਜਿਵੇਂ ਵਲੌਗ ਬਣਾਉਂਦੇ ਆ ਜਾਂ ਯੂਟਿਊਬਰ ਆ, ਉਹ ਟ੍ਰੇਡਰ ਆ।
ਟਰੇਡਰ ਆ ਵੀਰ ਆਪਣਾ, ਇਹ ਟਰੇਡਰ। ਆਹੀ ਵਲੌਗਰ ਆ, ਯੂਟਿਊਬਰ ਆ, ਉਹ ਟਰੇਡਰ ਆ।
ਚਲੋ ਵਧੀਆ ਗੱਲ, ਮਹਾਰਾਜ ਕਰੇ ਕਿਰਪਾ ਤੇ ਵੀਰੇ ਚੱਲ ਪਏ।
ਬੰਦੇ ਸਾਰੇ ਹੈਗੇ ਆਪਣੇ ਟੱਚ 'ਚ, ਹਰ ਇੱਕ ਤਰ੍ਹਾਂ ਦਾ ਬੰਦਾ।
ਹਾਂ, ਟ੍ਰੇਡਰ ਵੀ ਹੈਗੇ ਆ, ਯੂਟਿਊਬਰ ਵੀ ਹੈਗੇ, ਫੇਸਬੁੱਕਰ ਫੇਸਬੁੱਕਰ ਸਾਰੇ ਹੈਗੇ।
ਸਨੈਪਚੈਟਰ ਵੀ ਹੈਗੇ ਆਪਣੇ ਕੋਲ, ਸ਼ੇਰੇ ਵੀਰ ਹੋਣੀ।
ਹਾਂ, ਸਨੈਪਚੈਟ ਸ਼ੇਰ ਸ਼ੇਰੇ ਵੀ ਨਹੀਂ ਹੈਗੇ।
ਸ਼ੇਰਾ ਵੀਰ ਸਨੈਪਚੈਟ ਬੜੀ ਪਾਉਂਦਾ, ਉਹ ਸਟ੍ਰੀਕ ਬੜੀ ਪਾਉਂਦਾ ਸਨੈਪਚੈਟ ਤੇ।
ਹਾਂ, ਠੀਕ ਠੀਕ।
ਜਿਵੇਂ ਵਲੌਗ ਯੂਟਿਊਬਰ ਨੂੰ ਇਨਵਾਈਟ ਕੀਤਾ ਕਹਿੰਦੇ ਸ਼ੇਰ ਨੂੰ ਵੀ ਕਰ ਲੈਣਾ ਗੁਰੂਆ, ਜਿੰਨੇ ਦੇ ਪੁਆਇੰਟ ਜੇ ਵੱਧਦੇ ਆ ਕਰ ਸਕਦੇ ਆ, ਜਿੱਦਾਂ ਦਾ ਵੈਰੀਫਾਈ ਹੋ ਗਿਆ, ਡੇਲੀ ਅਪਡੇਟ ਰਹਿਣਾ ਪੈਂਦਾ।
ਜਦੋਂ ਉਸ ਤਰ੍ਹਾਂ ਜਦੋਂ YouTube ਚੱਲੇ ਨਾ, ਫਿਰ ਨਾਲ ਫਿਰ ਕਰ
ਚਲੋ ਵਧੀਆ ਗੱਲ ਹੈ, ਕਰਨਗੇ ਤੇ ਸਾਡਾ ਬੰਦਾ ਵਾ ਅੱਗੇ ਵਧੂ ਦੇ। ਚਲੋ ਠੀਕ ਹੈ, ਮਿਲਦੇ ਆ ਬਾਅਦ ਚ, ਦੁੱਧ ਲੈਣ ਗਏ ਕੰਟੀਨ।
ਤੇ ਸ਼ੇਰਾ ਫਿਰ ਵੇਖਣ ਦਾ ਸਾਡੀਆਂ ਸਟ੍ਰੀਕਾਂ ਪਾਇਆ ਕਰ ਰੋਜ਼।
ਹਾਂ, ਤੇ ਦੁੱਧ ਲੈਣ ਜਾਂਦੇ ਆ ਤੇ ਫੇਰ ਬਣਾਉਂਦੇ ਵਲੌਗ ਥੋੜਾ ਬਹੁਤ, ਨਾਲੇ ਮਾਰਦੇ ਨੂੰ ਤੁਹਾਨੂੰ ਘਰੋਂ ਆਵਾਜ਼।
ਠੀਕ ਆ, ਉਧਰ ਤੂੰ ਕਰ ਕਰ ਗਿਆ।
ਗਾਇਸ ਹੁਣ ਖਲੋਤੇ ਆ ਬਾਹਰ ਜਾਂਦੇ ਅੱਗੇ, ਲਾਈਟ ਕਦੀ ਆ ਜਾਂਦੀ ਕਦੀ ਚੱਲ ਜਾਂਦੀ ਆ, ਫੇਰ ਹਨੇਰਾ ਹੀ ਹਨੇਰਾ, ਲਾਈਟ ਫੇਰ ਗਈ ਯਾਰ। ਇਨਵਰਟਰ ਹੈ ਨਾ ਉਹਨਾਂ ਦਾ ਐਂਟੀਕਾ ਤਾਂ ਕਰਕੇ।
ਤੋ ਗਾਇਸ, ਲਾਈਟ ਕਦੀ ਜਾਂਦੀ ਆ, ਕਦੀ ਆਉਂਦੀ ਆ।
ਤੇ ਹਾਂ
ਮਰਸਾਣਾ ਹੁਣ ਤੱਕ ਸ਼ਾਮਾਂ ਦੀ ਅੱਧੇ ਘੰਟੇ ਦੇ ਵਿੱਚ ਵਿੱਚ ਪੰਜ ਛੇ ਵਾਰੀ ਲਾਈਟ ਚਲ ਗਈ ਆ, ਆ ਗਈ ਆ, ਫਿਰ ਚਲ ਗਈ ਆ, ਫਿਰ ਆ ਗਈ ਆ, ਪਰ ਸਟੇਬਲ ਨਹੀਂ ਆ।
ਆ ਜਾਂਦੀ ਚੱਲ ਜਾਂਦੀ ਆ। ਹਾਂ,
ਲਾਈਟ ਚਲ ਗਈ, ਫਿਰ ਆ ਗਈ, ਉਹ ਚੀਜ਼।
ਕੋਈ ਉਹ ਫਾਲਟ ਫੂਲਟ ਮਗਰ ਚੈੱਕ ਕਰਨ ਦੇ ਹੋਣਗੇ ਆਪਾਂ ਨੂੰ। ਅਸੀਂ ਆਏ ਤੇ ਦੁੱਧ ਲੈਣ ਚੱਲ ਗਏ ਹਾਂ, ਦੁੱਧ ਲੈ ਕੇ ਆ ਕੇ ਇੱਥੇ ਖਲੋ ਗਏ ਹਾਂ। ਤੇ ਬਸ ਇਦਾਂ ਹੀ ਵਲੌਗ ਹੌਲੀ ਹੌਲੀ। ਹੁਸਨ ਨੂੰ ਫੋਨ ਕੀਤਾ, ਹੁਸਨ ਕਹਿੰਦਾ ਨਹਿਰ ਵਾਲੇ, ਕਹਿੰਦਾ ਮੈਂ ਨਹਿਰ ਵਾਲੀ ਸਾਈਡ ਤੇ ਕੰਮ ਗਿਆ ਹੋਊ ਕੋਈ। ਚਲੋ ਆਪਾਂ ਨੂੰ ਕੀ, ਆਜੋ ਆਪੇ।
ਤੇ ਹਾਲੇ ਵੀ ਗਰਮੀ ਜੀ ਉਨੀ ਆ, ਪਤਾ ਨਹੀਂ ਕੀ ਗੱਲ ਐ।
ਹੂੰ
ਹੁਣ ਇੰਨੀ ਠੰਡ ਮਤਲਬ ਰਾਤ ਨੂੰ ਹੋ ਜਾਂਦੀ ਥੋੜੀ, ਪਰ ਦਿਨੇ ਉਨੀ ਠੰਡ ਨਹੀਂ ਹੁੰਦੀ ਤੇ ਨਾਰਮਲ ਜਿਹਾ ਮੌਸਮ ਰਹਿੰਦਾ ਥੋੜਾ ਨਿਊਟਰਲ ਜਿਹਾ। ਹੌਲੀ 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 ਆਊਗੀ ਠੰਡ।
ਹਾਂ, ਅੱਧ ਅੱਧ ਚਕਾਏ ਜੇ ਨਿਊਟਰਲ ਹੋਏ ਨਾ।
ਅਗਲੇ ਮਹੀਨੇ, ਅਗਲਾ ਮਹੀਨਾ ਆਉਣਾ ਨਵੰਬਰ ਦਾ, ਉਹ ਚ ਜ਼ਿਆਦਾ ਠੰਡ ਆਊਗੀ।
ਹੁਣ ਇਹ ਜੇ ਬੱਤੀ ਆਈ, ਤੁਹਾਨੂੰ ਦੱਸਾਂ ਕਿੰਨੇ ਚਿਰ ਦੀ ਬੱਤੀ ਗਈ ਆ, ਘੱਟੋ ਘੱਟ ਦੋ ਤਿੰਨ ਘੰਟੇ ਹੋ ਗਏ ਬੱਤੀ ਗਈ ਨੂੰ, ਤੇ ਹੁਣ ਆਈ ਜੇ ਲਾਈਟ ਆਈ। ਤੇ ਹੁਣ ਰੋਟੀ ਖਾਂਦੇ ਆ, ਨਾਲੇ ਐਲਈਡੀ ਲਾਉਂਦੇ ਤੇ ਵੇਖਦੇ ਅਨੁਪਮਾ। ਟਾਈਮ ਕੀ ਹਾਲ ਹੈ? ਟਾਈਮ ਮੰਮੀ ਕੀ ਆ ਭਲਾ? ਅਜੇ ਟਾਈਮ ਨਹੀਂ ਆਣਾ। ਚੱਲ ਨਾਲ ਟੀਵੀ ਲਾਉਂਦੇ ਆ, ਨਾਲ ਰੋਟੀ ਖਾਂਦੇ ਆ, ਤੇ ਬਾਅਦ 'ਚ ਮੈਂ ਕਰਦਾ ਬਾਕੀ ਵਲੌਗ ਬਾਅਦ ਚ ਕੰਟੀਨਿਊ ਕਰਦੇ। ਬਾਹਰ ਹੋ ਸਕਦਾ ਜਾਂਦੇ ਆ ਸੈਰ ਸੁਰ ਕਰਨ। ਤੇ ਬਸ ਅੱਜ ਦੇ ਵਲੌਗ 'ਚ ਇਹੋ ਕੋਈ ਆ। ਤੇ ਉਹ ਰੋਟੀ ਛੇਤੀ ਛੇਤੀ ਭਾਈ ਸਾਹਿਬ ਬਲੂੰਗ ਕਿੱਥੇ ਆ? ਮਾਣੋ, ਇਹ ਮਾਣੋ ਆ। ਲਓ ਜੀ ਰੋਟੀ ਖਾਂਦੇ। ਮੈਂ ਉਧਰ ਰੋਟੀ ਕਦੀ ਵਿਖਾਈ ਤੁਹਾਨੂੰ ਦੱਸਿਆ, ਘੱਟ ਵੱਧ ਹੀ ਖਾਣਾ। ਸਾਗ ਰੋਟੀਆਂ ਤੇ ਚਲੋ ਮਿਲਦਾ। ਕੀ ਆ ਥੱਲੇ? ਥੱਲੇ ਕੀ ਆ? ਥੱਲੇ ਥੱਲੇ ਬਿੱਲੀ ਆ ਇਹਨਾਂ ਦੀ ਮਾਂ ਜੋ ਥੱਲੇ ਉਹ ਲੱਗ ਜਾਂਦੇ। ਦੇਖੋ ਮੈਂ ਰੋਟੀ ਖਾਣਾ ਨਾ, ਜਦੋਂ ਰੋਟੀ ਖਾਣ ਲੱਗ ਗਿਆ ਆ ਜਾਂਦਾ ਵਾ, ਮੈਂ ਕਿਹਾ ਮੈਨੂੰ ਰੋਟੀ ਪਾਓ, ਰੋਟੀ ਖਾਣ ਵਾਲੇ। ਦੇਖੋ ਟਰਾਂਸਫਾਰਮ ਹੈ ਲੱਗਦਾ ਕਿਤੇ ਸੜਿਆ, ਆਵਾਜ਼ ਹੀ ਆਈ ਟਰਾਂਸਫਾਰਮ ਦੀ।
ਨਹੀਂ ਨਹੀਂ, ਆਵਾਜ਼ ਆਈ ਨਹੀਂ, ਬਿਜਲੀ ਚਮਕੀ।
ਤੇ ਗਾਇਸ ਹੁਣ ਅਸੀਂ ਆਏ ਹਾਂ ਬਾਹਰ ਸੈਰ ਕਰਨ, ਮੈਂ ਇੰਦਰ ਤੇ ਡੈਡੀ। ਤੇ ਰਾਸਤੇ ਵਿੱਚ ਜਿਵੇਂ ਆਪਣੇ ਘਰੇ ਜਿਹੜੀ ਕਾਲੀ ਨਹੀਂ ਹੁੰਦੀ ਰੋਟੀ ਖਾਣ ਕੁੱਤੀ, ਉਹਦਾ ਬੱਚਾ ਡਿੱਗਾ ਛੱਪੜ 'ਚ। ਤੇ ਉਹ ਨਾ ਚਾਰ ਪੰਜ ਵਾਰੀ ਅੱਗੇ ਮਤਲਬ ਦੁਪਹਿਰਾਂ ਦੀ ਆ ਗਈ ਸਾਡੇ ਘਰੇ, ਤੇ ਸਾਨੂੰ ਪਤਾ ਨਹੀਂ ਸੀ ਲੱਗਦਾ। ਸਾਨੂੰ ਇਹ ਸੀ ਵੀ ਰੋਟੀ ਆਉਂਦੀ ਹੈ ਖਾਣ, ਲੈ ਕੇ ਦੋ ਰੋਟੀਆਂ ਭੱਜ ਜਾਂਦੀ ਆ, ਖਾ ਕੇ ਚੱਲ ਜਾਂਦੀ। ਸਾਨੂੰ ਤੇ ਇਹੋ ਵੀ ਰੋਟੀਆਂ ਖਾਣ ਆਉਂਦੀ ਆ। ਹੁਣ ਅਸੀਂ ਚੱਲ ਸੈਰ ਕਰਨ ਆਏ ਹਾਂ ਤੇ ਫੇਰ ਇਹੀ ਅੱਗੇ ਅੱਗੇ ਭੁੜਕਣ ਡੈਡੀ ਦੇ।
ਤੇ ਵੀ ਉਹ ਕਤੂਰਾ ਦੇ ਵਿੱਚ ਡਿੱਗਾ ਸੀ ਛੱਪੜ ਦੇ, ਤੇ ਮੈਂ ਕਹਿਣ ਨੂੰ ਡਿਆ ਮੈਂ ਕਤੂਰਾ ਡਿੱਗਾ ਨਾ ਰੜੀ, ਤੇ ਨਹੀਂ ਇਹ ਵੈਸੇ ਖੁਸ਼ ਹੈ ਤਾਂ ਕਰਕੇ ਨੱਚਣ ਡਈ ਗਾੜੀ ਗਾੜੀ। ਉਹ ਅਸੀਂ ਕਿਹਾ ਚੱਲ ਚੈੱਕ ਕਰ ਹੀ ਲੈਣੇ, ਚੈੱਕ ਕੀਤਾ ਤੇ ਕਤੂਰਾ ਵਿੱਚ ਪਿਆ ਉਹਦਾ ਛੱਪੜ 'ਚ। ਫਿਰ ਥੱਲੇ ਉਤਰ ਕੇ ਕਤੂਰਾ ਕੱਢਿਆ, ਕਤੂਰਾ ਕੱਢ ਕੇ ਤੇ ਫੇਰ ਉਹਦਾ ਮਤਲਬ ਵੀ ਜਿੱਥੇ ਉਹਦਾ ਉਹਨੇ ਬਣਾਇਆ ਉਹਦਾ ਘਰ ਜਿਹਾ, ਉਹਦੇ ਵਿੱਚ ਫੇਰ ਰੱਖਤਾ ਵਾ। ਤੇ ਹੁਣ ਵੇਹਨੇ ਆ ਕੋਨੇ ਤੁਰੇ ਆਓਗੇ ਤੇ ਕੋਈ ਨਹੀਂ, ਹੁਣ ਵੇਹਨੇ ਆ ਜਾਂਦੇ ਆ ਫੇਰ ਇੱਕ ਵਾਰ ਟਰਾਈ ਮਾਰਦੇ ਵੇਹਨੇ, ਜੇ ਫੇਰ ਡਿੱਗਾ ਹੋਇਆ ਫੇਰ ਯਾਰ ਕਿ ਮੈਂ ਚੁੱਕ ਕੇ ਨਹੀਂ ਲਿਆਉਣਾ ਯਾਰ, ਕਿ ਉਹਨੂੰ ਨਾਲ ਖੜਨਾ ਕਾਲੀ ਨੂੰ ਵੀ ਆਉਂਦੀ ਆ ਕੇ ਥੱਲੇ ਚੁੱਕ ਕੇ ਖੜਿਆ ਕਰ, ਕਿਉਂਕਿ ਕਿਸੇ ਵੇਲੇ ਆਪਾਂ ਨਹੀਂ ਹੁੰਦੇ ਲਾਗੇ ਹਨੇਰੇ ਸਵੇਰੇ ਡੇਪੇ ਤੇ ਫੇਰ ਕਿਸੇ ਵੇਲੇ ਫੇਰ ਉਹਦੀ ਜਾਨ ਨੂੰ ਖਤਰਾ ਹੋਣਾ, ਛੱਪੜ 'ਚ ਪਾਣੀ ਪੂਣੀ ਵੱਲ ਨੂੰ ਚੱਲ ਗਿਆ। ਤੇ ਤੇ ਬਾਕੀ ਹੁਣ ਜਾਂਦੇ ਆ ਘਰੇ। ਬਸ ਅੱਜ ਦੇ ਵਲੌਗ 'ਚ ਇਹੋ ਕੁਛ। ਜੇ ਵਲੌਗ ਚੰਗਾ ਲੱਗਾ ਤੇ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ, ਉਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।